ਇਹ ਗੱਡੀਆਂ ਕੂੜਾ ਚੱਕਣ ਵਾਲੇ ਹਰ ਇੱਕ ਜਗ੍ਹਾ ਤੇ ਜਾ ਰਹੇ ਨੇ, 1 ਨੰਬਰ ਵਾਰਡ ਵਿੱਚ ਵੀ ਜਾ ਰਹੇ ਨੇ, ਸਾਰੀ ਸਫਾਈ ਹੋ ਰਹੀ ਹੈ। ਤੇ ਇਹਦੇ ਵਿੱਚ ਦੇਖੋ ਕੋਈ ਗਲਤੀ ਵੀ ਨਹੀਂ ਹੈ ਜੇ ਕੋਈ ਆਪਣੇ ਘਰ ਦੇ ਬਾਹਰ ਆਪ ਸਫਾਈ ਕਰ ਰਿਹਾ ਹੈ। MC ਤਾਂ ਨਾ ਹੀ ਉਹ ਮੇਰੇ ਕੋਲ ਕਦੇ ਪਹੁੰਚੇ ਨੇ। ਮੇਰੇ ਕੋਲ ਲੋਕ ਪਹੁੰਚਦੇ ਨੇ, ਲੋਕ ਕਹਿੰਦੇ ਨੇ ਜੀ ਮੈਡਮ ਇੱਥੇ ਸਫਾਈ ਹੋਣੀ ਚਾਹੀਦੀ ਹੈ, ਤਾਂ ਅਸੀਂ ਸਫਾਈ ਵਾਸਤੇ ਭੇਜਦੇ ਹਾਂ। ਕੂੜਾ ਚੱਕਣ ਵਾਸਤੇ ਸਾਡੀ ਬਿਨ ਨਾਗਾ ਜਾ ਰਹੀ ਹੈ ਟੀਮ।
ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਜੀ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਕੰਮ ਕਰਾਉਂਦੇ, ਕਿਉਂ ਨਹੀਂ ਬੰਦੇ ਭੇਜਦੇ। ਪਰ ਵਾਰਡ ਦੇ ਵਿੱਚ ਤਾਂ ਸਾਰਿਆਂ ਨਾਲੋਂ ਵੱਧ ਵੋਟਾਂ ਪੈ ਕੇ ਵਾਰਡ ਚੋਂ ਜਿੱਤ ਕੇ ਗਏ ਨੇ, ਇੱਕ ਵੀ ਗੇੜਾ ਨਹੀਂ ਮਾਰਿਆ। ਇਹ ਡੰਪ ਚੱਕ ਤੇ ਡੰਪ ਚੱਕ ਦਾ ਬਹੁਤ ਰੌਲਾ ਪਾਉਂਦੇ ਨੇ। ਅੱਜ ਵੀ ਵਾਰਡ ਨੰਬਰ 1 ਦੇ ਵਿੱਚ ਉੱਥੇ ਮੇਨ ਸੜਕ ਦੇ ਉੱਪਰ ਡੰਪ ਲੱਗਦਾ, ਅੱਧੇ ਤਾਂ ਠੇਕੇਦਾਰ ਨੇ ਉੱਥੇ, ਅੱਧੇ ਨਾਲ ਸੈਟਿੰਗ ਆ, ਚਾਹੇ ਅਕਾਲੀ ਦਲ ਦੇ ਚਾਹੇ ਕਾਂਗਰਸ ਦੇ ਕੌਂਸਲਰ ਨੇ, ਇੱਕ ਵੀ ਆਵਾਜ਼ ਨਹੀਂ ਚੁੱਕਦਾ। ਭ੍ਰਿਸ਼ਟਾਚਾਰ ਦਾ ਬੋਲਬਾਲਾ।
ਕੌਣ ਕਹਿ ਰਿਹਾ ਜੀ ਉੱਥੇ ਸਫਾਈ ਨਹੀਂ ਹੋ ਰਹੀ?
ਉੱਥੇ ਇੱਕ ਤਾਂ ਜਿਹੜੇ ਉੱਥੇ ਰਹਿ ਰਹੇ ਨੇ ਪੁੱਛੇ।
ਨਹੀਂ ਜੀ, ਕੋਈ ਇੱਕ ਇਹੋ ਜਿਹੀ ਗੱਲ ਨਹੀਂ ਹੈ। ਸਾਡੀਆਂ ਗੱਡੀਆਂ ਕੂੜਾ ਚੱਕਣ ਵਾਲੇ ਹਰ ਇੱਕ ਜਗ੍ਹਾ ਤੇ ਜਾ ਰਹੇ ਨੇ, 1 ਨੰਬਰ ਵਾਰਡ ਵਿੱਚ ਵੀ ਜਾ ਰਹੇ ਨੇ, ਸਾਰੀ ਸਫਾਈ ਹੋ ਰਹੀ ਹੈ। ਹਾਂ, ਜੇ ਕੋਈ ਹੁਣ ਖੁਦ ਨੂੰ ਸ਼ੌਂਕ ਹੈ ਆਪਣੇ ਘਰ ਦੇ ਬਾਹਰ ਆਪ ਸਫਾਈ ਕਰਨ ਦਾ, ਝਾੜੂ ਮਾਰਨ ਦਾ, ਤਾਂ ਇਹਦੇ ਵਿੱਚ ਦੇਖੋ ਕੋਈ ਗਲਤੀ ਵੀ ਨਹੀਂ ਹੈ ਜੇ ਕੋਈ ਆਪਣੇ ਘਰ ਦੇ ਬਾਹਰ ਆਪ ਸਫਾਈ ਕਰ ਰਿਹਾ ਹੈ। ਸਾਡੀ ਟੀਮ ਜਾ ਰਹੀ ਹੈ, ਜੇ ਆਪਣੀ ਕੋਈ ਥੜੇ ਦੇ ਬਾਹਰ ਝਾੜੂ ਮਾਰ ਰਿਹਾ ਹੈ ਜਾਂ ਆਪਣੀ ਨਾਲੀ ਆਪ ਸਾਫ਼ ਕਰ ਰਿਹਾ ਹੈ, ਤਾਂ ਇਹਦੇ ਵਿੱਚ ਮੈਂ ਤਾਂ ਚੰਗੀ ਗੱਲ ਕਹਿੰਦੀ ਹਾਂ ਵੀ ਠੀਕ ਹੈ, ਲੋਕੀ ਖੁਦ ਵੀ ਅਵੇਅਰ ਹੋ ਰਹੇ ਨੇ, ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ ਜੀ।
ਉੱਥੇ ਤਾਂ MC ਨਾਲ ਵੀ ਗੱਲ ਕੀਤੀ, ਉਹਨਾਂ ਦਾ ਹਸਬੈਂਡ ਨੇ ਕਹਿਣਾ ਵੀ ਅਜੇ ਤੱਕ ਮਤਲਬ ਕੋਈ ਵੀ ਪੁਲ ਜਾਂ ਕੋਈ ਵੀ ਨਾਲੇ ਦਾ ਕੰਮ ਨਹੀਂ ਕਰਾਇਆ ਜੀ।
ਨਹੀਂ ਜੀ, MC ਜੋ ਵੀ ਹੈਗੇ ਨੇ ਉੱਥੇ, ਮੈਨੂੰ ਨਹੀਂ ਪਤਾ, ਨਾ ਹੀ ਉਹ ਮੇਰੇ ਕੋਲ ਕਦੇ ਪਹੁੰਚੇ ਨੇ। ਮੇਰੇ ਕੋਲ ਲੋਕ ਪਹੁੰਚਦੇ ਨੇ, ਲੋਕ ਕਹਿੰਦੇ ਨੇ ਜੀ ਮੈਡਮ ਇੱਥੇ ਸਫਾਈ ਹੋਣੀ ਚਾਹੀਦੀ ਹੈ, ਤਾਂ ਅਸੀਂ ਸਫਾਈ ਵਾਸਤੇ ਭੇਜਦੇ ਹਾਂ। ਕੂੜਾ ਚੱਕਣ ਵਾਸਤੇ ਸਾਡੀ ਬਿਨ ਨਾਗਾ ਜਾ ਰਹੀ ਹੈ ਟੀਮ, ਤੇ ਕੋਈ ਹੋਰ ਮੈਟਰ ਹੀ ਨਹੀਂ ਹੈ ਇਸ ਤਰ੍ਹਾਂ ਦੀ। MC ਦੀ ਕੋਈ ਗੱਲ ਹੀ ਨਹੀਂ ਹੈ, ਨਾ ਹੀ ਕੋਈ MC ਕਦੇ ਉਰੇ ਮੇਰੇ ਕੋਲ ਆਇਆ। ਕਿਸੇ MC ਨੂੰ ਜ਼ਿਆਦਾਤਰ ਆਉਣ ਦੀ ਲੋੜ ਹੀ ਨਹੀਂ ਪੈਂਦੀ, ਲੋਕ ਕਹਿੰਦੇ ਨੇ ਤੇ ਅਸੀਂ ਕੰਮ ਕਰਦੇ ਹਾਂ।
ਮੇਰਾ ਨਾਮ ਸੰਦੀਪ ਸਿੰਘ ਤੇ ਮੇਰੇ ਵਾਈਫ ਵੀਰਪਾਲ ਕੌਰ ਵਾਰਡ ਨੰਬਰ 1 ਤੋਂ ਕੌਂਸਲਰ ਨੇ। ਦੇਖੋ, ਇਹਦਾ ਜ਼ਿਆਦਾ ਤਾਂ ਵਧੀਆ ਜਵਾਬ ਆ ਜਿਹੜਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਜੀ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਕੰਮ ਕਰਾਉਂਦੇ, ਕਿਉਂ ਨਹੀਂ ਬੰਦੇ ਭੇਜਦੇ, ਕਿਉਂ ਵਾਰਡ ਨਾਲ। ਠੀਕ ਆ, ਮੇਰੇ ਨਾਲ ਕੋਈ ਹੋ ਸਕਦੀ ਆ ਉਹਨਾਂ ਦੀ ਕੋਈ ਪਰਸਨਲ ਪ੍ਰੋਬਲਮ ਆ, ਪਰ ਵਾਰਡ ਦੇ ਵਿੱਚ ਤਾਂ MLA ਸਾਹਿਬ ਨੂੰ ਸਾਰਿਆਂ ਨਾਲੋਂ ਵੱਧ ਵੋਟਾਂ ਪੈ ਕੇ ਵਾਰਡ ਚੋਂ ਜਿੱਤ ਕੇ ਗਏ ਨੇ ਤੇ ਕੰਮ ਇਹ ਲੋਕਾਂ ਦੇ ਨੇ, ਮੇਰਾ ਤਾਂ ਕੋਈ ਪਰਸਨਲ ਕੰਮ ਹੈ ਨਹੀਂ। ਮੈਂ ਤਾਂ ਰਿਕੁਐਸਟ ਕਰ ਲਈ, ਮੈਂ MLA ਸਾਹਿਬ ਦੇ ਵੀ ਧਿਆਨ ਚ ਲਿਆਂਦਾ ਸੀਗਾ, ਮਤਲਬ ਕੋਈ ਪੁਲੀਆਂ ਬਹੁਤ ਬੁਰਾ ਹਾਲ ਆ, ਉਹ ਬਣਨ ਤੋਂ ਰਹਿੰਦੀਆਂ ਨੇ। ਇੱਕ ਪੈਸੇ ਦਾ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋ ਰਿਹਾ।
ਲੋਕਾਂ ਦਾ ਇਹ ਵੀ ਕਹਿਣਾ ਵੀ ਜਦ ਤੱਕ 2-2.5 ਸਾਲ ਹੋ ਗਏ ਸਰਕਾਰ ਆਈ ਨੂੰ, MLA ਤਾਂ ਕੋਈ ਨਗਰ ਕੌਂਸਲ ਪ੍ਰਧਾਨ ਵੱਲੋਂ ਵੀ ਉੱਥੇ ਇੱਕ ਨੰਬਰ ਵਾਰਡ ਕਦੇ ਵੀ ਗੇੜਾ ਨਹੀਂ ਮਾਰਿਆ ਗਿਆ।
ਦੇਖੋ, ਬਿੱਲ ਜਦ ਤੋਂ ਬਣੇ ਨੇ ਇੱਕ ਵੀ ਗੇੜਾ ਨਹੀਂ ਮਾਰਿਆ। ਇਹ ਡੰਪ ਚੱਕ ਤੇ ਡੰਪ ਚੱਕ ਦਾ ਬਹੁਤ ਰੌਲਾ ਪਾਉਂਦੇ ਨੇ। ਅੱਜ ਵੀ ਵਾਰਡ ਨੰਬਰ 1 ਦੇ ਵਿੱਚ ਉੱਥੇ ਮੇਨ ਸੜਕ ਦੇ ਉੱਪਰ ਡੰਪ ਲੱਗਦਾ, ਤੁਸੀਂ ਸਵੇਰੇ 8:30 9 ਵਜੇ ਆ ਜਿਓ, ਉੱਥੇ ਡੰਪ ਦੇਖ ਲਿਓ, ਆਪਦੇ ਅੱਖੀਂ ਦੇਖ ਲਿਓ। ਤੁਸੀਂ ਹੁਣ ਆਪਣੇ ਆਪ ਤੁਸੀਂ ਵਾਰਡ ਦੇ ਵਿੱਚ ਘੁੰਮ ਕੇ ਆਏ ਹੋ, ਤੁਹਾਨੇ ਵਾਰਡਾਂ ਦੀ ਪੋਜੀਸ਼ਨ ਦੇਖ ਲਓ।
ਕੋਈ ਰੇਹੜੀਆਂ ਵਾਲਿਆਂ ਨੂੰ ਤੱਕ ਨੂੰ ਰੋਕਿਆ ਗਿਆ ਪਰਸਨਲ ਫੋਨ ਕਰਕੇ ਵੀ ਸੰਦੀਪ ਦੇ ਵਾਰਡ 'ਚ ਨਹੀਂ ਜਾਣਾ, ਲਾਈਟ ਵਾਲਿਆਂ ਨੂੰ ਰੋਕਿਆ ਗਿਆ ਤੇ ਹੋਰ ਬਹੁਤ ਕੁਝ ਕਰਦੇ ਨੇ। ਚਲੋ ਮੈਂ ਉਹ ਗੱਲਾਂ 'ਚ ਨਹੀਂ ਜਾਂਦਾ, ਪਰ ਗੱਲ ਇਹ ਹੈ ਜੀ, ਦੇਖੋ ਪਤਾ ਨਹੀਂ ਉਹਨੂੰ ਕੋਈ ਡਰ ਪਿਆ ਆ।
ਵੀ ਕਾਰਨ ਕੀ ਹੈ ਰੋਕਣ ਦਾ ਜੀ?
ਦੇਖੋ ਬਾਕੀ ਕੌਂਸਲਰ ਨੇ, ਅੱਧੇ ਤਾਂ ਠੇਕੇਦਾਰ ਨੇ ਉੱਥੇ, ਅੱਧੇ ਨਾਲ ਸੈਟਿੰਗ ਆ, ਚਾਹੇ ਅਕਾਲੀ ਦਲ ਦੇ ਚਾਹੇ ਕਾਂਗਰਸ ਦੇ ਕੌਂਸਲਰ ਨੇ, ਇੱਕ ਵੀ ਆਵਾਜ਼ ਨਹੀਂ ਚੁੱਕਦਾ। ਭ੍ਰਿਸ਼ਟਾਚਾਰ ਦਾ ਬੋਲਬਾਲਾ। ਮੈਂ ਤੁਹਾਨੂੰ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ, ਇੱਕ ਕੌਂਸਲਰ ਦੀ 8,8500 ਰੁਪਇਆ ਤਨਖਾਹ ਆ, ਪ੍ਰਧਾਨ ਦੀ 10-12,000 ਰੁਪਇਆ ਤਨਖਾਹ ਆ। ਇਹ ਤੁਰੇ ਫਿਰਦੇ ਨੇ, ਕਿਸੇ ਦਾ ਘਰ ਪੈ ਰਿਹਾ, ਕਿਸੇ ਦੀ ਦੁਕਾਨ ਪੈ ਰਹੀ ਆ, ਉੱਥੇ ਜਾਂਦੇ ਨੇ, ਪੈਸੇ ਲੈਂਦੇ ਨੇ। ਅੱਛਾ, MLA ਸਾਹਿਬ ਬੜੇ ਨਾਈਸ ਬੰਦੇ ਨੇ, ਮੇਰਾ ਪਰਸਨਲ ਉਹਨਾਂ ਨਾਲ ਬੜਾ ਪਿਆਰ ਆ, ਉਹਨਾਂ ਦੇ ਧਿਆਨ 'ਚ ਲਿਆਤੀ ਸੀਗੀ ਗੱਲ ਮੈਂ, ਉਹਨਾਂ ਨੂੰ ਗਲਤ ਗਾਈਡ ਕਰਦੇ ਨੇ, ਪਤਾ ਨਹੀਂ ਕੀ ਮੇਰੇ ਸਿਸਟਮ ਤੋਂ ਬਾਹਰ ਆ। ਮੈਂ ਧਿਆਨ 'ਚ ਲਿਆਤਾ ਹੋਇਆ ਸਾਰਾ ਕੁਝ, ਉਹੀ ਦੇਖਣਗੇ ਕਿਉਂਕਿ ਮੂਹਰੇ ਵੋਟਾਂ ਨੇ, ਲੋਕ ਦੱਸ ਦੇਣਗੇ ਨਹੀਂ ਵੋਟਾਂ 'ਚ ਆਪਣੇ ਆਪ ਵੀ ਕੰਮ ਕਿਉਂ ਨਹੀਂ ਹੋ ਰਿਹਾ।